ਪਰ ਇਹਨਾਂ ਸਭ ਦੇ ਵਿਚਾਲੇ ਇੱਕ ਹੋਰ ਖੱਟੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੱਥੇ ਕੁਝ ਦੋ ਧੜਿਆਂ ਵੱਲੋਂ ਆਪਸ ਵਿੱਚ ਕੁੱਟਮਾਰ ਕੀਤੀ ਗਈ ਹੈ ਤੇ ਗੱਡੀਆਂ ਭੰਨੀਆਂ ਗਈਆਂ ਨੇ। ਤਸਵੀਰਾਂ ਰਾਹੀਂ ਤੁਹਾਨੂੰ ਮੈਂ ਇਹਦੀ ਬੈਕ ਸਾਈਡ ਦਿਖਾ ਦਿੰਦਾ ਕਿ ਗੱਡੀਆਂ ਕਿਸ ਤਰ੍ਹਾਂ ਭੰਨੀਆਂ ਗਈਆਂ ਨੇ ਅਤੇ ਲੋਕਾਂ ਵੱਲੋਂ ਕਿਸ ਤਰ੍ਹਾਂ ਇੱਟਾਂ ਰੋੜੇ ਚਲਾਏ ਗਏ, ਉਹ ਵੀ ਤਸਵੀਰਾਂ ਤੁਹਾਨੂੰ ਵਿਖਾਵਾਂਗੇ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਹਾਂਗੇ। ਅੱਗੇ ਵੀ ਹੋਰ ਲੈ ਕੇ ਉਹ ਦਿਖਾ ਦਿੰਦੇ ਹਾਂ ਤੁਹਾਨੂੰ ਥੱਲੇ ਸੜਕ ਤੇ ਖਿਲਰੇ ਹੋਏ ਗੱਡੀਆਂ ਹੋਰ ਵੀ ਅੱਗੇ ਖੜੀਆਂ ਨੇ ਜਿਨ੍ਹਾਂ ਦੀ ਭੰਨ ਤੋੜ ਕੀਤੀ ਗਈ ਹੈ। ਲਗਾਤਾਰ ਗੱਡੀਆਂ ਦੇ ਇੱਥੇ ਭੰਨ ਤੋੜ ਕੀਤੀ ਗਈ, ਦੋ ਗਰੁੱਪਸ ਵਿੱਚ ਲਗਾਤਾਰ ਟਕਰਾਉਂਦੇ ਹੋਏ ਦਿਖਾਈ ਦੇ ਲਗਾਤਾਰ ਪਥਰਾਓ ਕੀਤਾ ਗਿਆ। ਤਸਵੀਰ ਦਿਖਾ ਦਿੰਦੇ ਹਾਂ, ਉੱਤੇ ਪ੍ਰੈਸ ਲਿਖਿਆ ਹੋਇਆ, ਗੱਡੀ ਦੇ ਉੱਤੇ ਪ੍ਰੈਸ ਦੀ ਤਸਵੀਰ ਲੱਗੀ ਹੋਈ ਹੈ। ਪ੍ਰੈਸ, ਸ਼ਾਇਦ ਪ੍ਰੈਸ ਦੀਆਂ ਗੱਡੀਆਂ ਵੀ ਇੱਥੇ ਜਾਂ ਕਿਸੇ ਨਿੱਜੀ ਗੱਡੀ ਹੋਏਗੀ ਜਾਂ ਪ੍ਰੈਸ ਦੇ ਨਾਂ ਤੇ ਪ੍ਰੈਸ ਦੀ ਗੱਡੀ ਤੇ ਤਸਵੀਰਾਂ ਅੱਗੇ ਦਿਖਾ ਦਿੰਦੇ ਹਾਂ। ਇਸ ਤਰ੍ਹਾਂ ਭੰਨ ਤੋੜ ਕੀਤੀ ਗਈ ਪਿੱਛੋਂ ਤਸਵੀਰਾਂ ਰਾਹੀਂ ਕਿ ਕਿਵੇਂ ਪਿੰਡ ਪਿੰਡੀ ਵਿਖੇ ਜਿਸ ਤਰ੍ਹਾਂ ਗੱਡੀਆਂ ਤੋੜੀਆਂ ਗਈਆਂ, ਤਲਵਾਰਾਂ, ਸੋਟਿਆਂ ਤੇ ਡਾਂਗਾਂ ਨਾਲ ਨੰਗਾ ਨਾਚ ਹੋਇਆ, ਇੱਟਾਂ ਰੋੜੇ ਤੱਕ ਚਲਾਏ ਗਏ। ਤਸਵੀਰਾਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਸੀ ਗੱਡੀਆਂ ਦੀਆਂ, ਇੱਕ ਗੱਡੀ ਦੀ ਤਸਵੀਰ ਹੋਰ ਵਿਖਾ ਦਿੰਦੇ ਹਾਂ ਤੁਹਾਨੂੰ ਤੇ ਇਸ ਦੇ ਮਾਲਕ ਨਾਲ ਵੀ ਮਿਲਾਵਾਂਗੇ ਜਿਹੜੇ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨ ਆਏ ਸੀ। ਕੀ ਨਾਮ ਹੈ ਬਾਈ ਜੀ ਤੁਹਾਡਾ?
ਜਗਦੀਸ਼ ਸਿੰਘ ਜੀ ਮੇਰਾ ਨਾਮ।
ਕਿਹੜਾ ਪਿੰਡ ਹੈ?
ਮੇਘਾ ਪੰਜ ਗਰਾਈ ਠਾੜ।
ਕਿਵੇਂ ਆ ਗੱਡੀਆਂ ਟੁੱਟੀਆਂ ਨੇ?
ਇਹ ਜੀ ਦਰਖਾਸਤ ਭਰਨ ਆਏ ਸੀ, ਮੰਮੀ ਦੀ ਦਰਖਾਸਤ ਸੀ ਤੇ ਉਹ ਤਾਂ ਅੰਦਰ ਅਸੀਂ ਗਏ ਸੀ ਤੇ ਅਸੀਂ ਜਦੋਂ ਆ ਕੇ ਵੇਖਿਆ ਤੇ ਗੱਡੀ ਟੁੱਟੀ ਪਈ ਸੀ।
ਠੀਕ ਹੈ। ਕਿੰਨੇ ਕੁ ਲੋਕ ਆਏ ਸੀ ਜਿਹੜੇ ਇੱਥੇ ਗੱਡੀਆਂ ਤੋਂ?
ਇੱਥੇ ਜੀ ਵਾਹਵਾ ਬੰਦੇ ਹੈਗੇ ਸੀ, 200 ਬੰਦਾ ਉਧਰੋਂ ਹੀ, 100 ਕੁ ਇੱਧਰੋਂ ਹੈਗਾ ਸੀ। ਆਪਸੇ 'ਚ ਲੜਦੇ ਸੀ, ਇੱਟਾਂ ਇੱਟਾਂ ਮਾਰ ਮਾਰ ਕੇ ਤੇ ਆ ਗੱਡੀਆਂ ਦਾ ਜੀ ਹਾਲ ਕੀ ਬਣਾਤਾ ਇਹਨਾਂ। ਸਾਡਾ ਸਰ ਕੀ ਕਸੂਰ ਸੀ ਇਹਨਾਂ ਦੇ ਵਿੱਚ ਕਿ ਸਾਡੀਆਂ ਗੱਡੀਆਂ ਜਿਹੜਾ ਨੁਕਸਾਨ ਕੀਤਾ ਗਿਆ, ਇਹਦਾ ਜੀ ਸਾਨੂੰ ਕੁਛ ਨਾ ਕੁਛ ਕੀਤਾ ਜਾਵੇ।
ਕਿੰਨੇ ਕੁ ਲੋਕ ਸੀ, ਉਹਨਾਂ ਕੋਲ ਕੀ ਕੀ ਹਥਿਆਰ ਸੀ, ਪਤਾ ਕੁਝ?
ਜੀ ਵਾਧੂ ਹਥਿਆਰ ਸੀ, ਡਾਂਗਾ, ਸੋਟੇ, ਵੱਟੇ, ਇੱਟਾਂ, ਰੋੜੇ, ਹਰੇਕ ਚੀਜ਼ ਉਹਨਾਂ ਕੋਲ ਹੈਗੀ ਸੀ ਜੀ। ਤੇ ਹੈਗੇ ਸੀ ਜੀ, ਵਾਧੂ ਹਥਿਆਰ ਸੀ ਉਹਨਾਂ ਕੋਲ।
ਹੋਰ ਵੀ ਹੈਗੇ ਸੀ ਹਥਿਆਰ ਕੋਈ? ਬਿਲਕੁਲ ਜੀ, ਵਾਧੂ ਹਥਿਆਰ ਸੀ, ਇੱਟਾਂ ਰੋੜੇ ਸੀ। ਇੱਥੇ ਬਾਈ ਜੀ ਵੀ ਮੌਜੂਦ ਨੇ। ਬਾਈ ਜੀ, ਤੁਸੀਂ ਵੀ ਇੱਥੇ ਮੌਜੂਦ ਬਿਲਕੁਲ ਜੀ, ਕੁਝ ਬੋਲਣਾ ਨਹੀਂ ਚਾਹਦੇ ਕੈਮਰੇ ਸਾਹਮਣੇ। ਹੋਰ ਤਸਵੀਰਾਂ ਤਾਂ ਕਈ ਤਾਂ ਗਰੁੱਪ ਲੜੇ ਹੀ ਲੜੇ ਤੇ ਦੂਜਿਆਂ ਦੀ ਗੱਡੀਆਂ ਵੀ ਭੰਨ ਦਿੱਤੀਆਂ ਗਈਆਂ।
ਸਰ, ਅਸੀਂ ਤਾਂ ਉੱਥੇ ਆਪਣੇ ਜਿੱਥੇ VOTING ਹੋ ਰਹੀ ਹੈ ਉੱਥੇ ਆਏ ਸੀ, ਫਾਈਲਾਂ ਜਮ੍ਹਾਂ ਕਰਾ ਰਹੇ ਸੀ। ਸਾਨੂੰ ਤਾਂ ਇੱਥੇ ਪਿੱਛੇ ਪਤਾ ਹੀ ਨਹੀਂ ਜੀ ਕੀ ਕੁਝ ਹੋ ਰਿਹਾ ਹੈ। ਇਹ ਤਾਂ ਅਚਾਨਕ ਹੁਣ ਸਾਨੂੰ ਕਿਸੇ ਦੱਸਿਆ ਤਾਂ ਅਸੀਂ ਆ ਕੇ ਦੇਖਿਆ ਵੀ ਗੱਡੀ ਸਾਰੀ, ਹਾਂਜੀ, ਤੇ ਗੱਡੀ ਸਾਰੀ ਤੋੜ ਭੰਨ ਕਰਤੀ, ਕੁਝ ਵੀ ਨਹੀਂ ਬਚਿਆ।
ਇਹ ਸਕਾਰਪੀਓ ਤੁਹਾਡੀ ਹੈ? ਅੱਛਾ,
ਪਿਛਲਾ ਸ਼ੀਸ਼ਾ ਵੀ ਤੋੜਤਾ, ਅਗਲਾ ਫਰੰਟ ਵੀ, ਆਹ ਸਾਈਡ ਵਾਲਾ ਸ਼ੀਸ਼ਾ ਵੀ, ਆਹ ਵੀ, ਸਾਰੀ ਗੱਡੀ ਖਤਮ ਕਰਤੀ ਗੱਡੀ ਜਮਾਂ ਹੀ।
ਕੀ ਮੰਗ ਕਰਦੇ ਹੋ?
ਅਸੀਂ ਇਹੋ ਪ੍ਰਸ਼ਾਸਨ ਤੇ ਉਹ ਮੰਗ ਕਰਦੇ।
ਅੰਦਰ ਸੀ ਸਰ, ਸਾਨੂੰ ਤਾਂ ਇੱਥੇ ਫੋਨ ਕਰਿਆ ਵੀ ਤੁਹਾਡੀ ਗੱਡੀ ਟੁੱਟੀ ਪਈ ਐ ਇਸ ਤਰ੍ਹਾਂ ਵੀ। ਅਸੀਂ ਤਾਂ ਹੈ ਹੀ ਉਧਰ ਮੰਗ ਪੱਤਰ ਭਰ ਰਹੇ ਹਾਂ, ਸਾਰਾ ਉਧਰ ਸਹਿਮਤੀ ਨਾਲ ਸਾਡਾ ਚੱਲਦਾ ਵਗਾਮ, ਇੱਧਰ ਪਤਾ ਹੀ ਨਹੀਂ ਸੀ। ਜੋ ਵੀ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ, ਸਾਡਾ ਜੋ ਵੀ ਭਰਪਾਈ ਇਹਦੀ ਕੀਤੀ ਜਾਵੇ, ਜਿੰਨਾ ਕੀਤਾ ਕੰਮ ਨਾਲ ਸਖਤ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ ਤੇ।
ਤੁਹਾਨੂੰ ਪਤਾ ਲੱਗਿਆ ਕਿ ਇੱਥੇ ਜਦੋਂ ਇੱਟ ਰੋੜੇ ਚੱਲੇ ਨੇ, ਕੁਝ ਹੈਗੇ ਸੀ ਤੁਸੀਂ ਕਿ ਨਹੀਂ?
ਨਹੀਂ ਜੀ, ਅਸੀਂ ਨਹੀਂ ਇੱਥੇ ਹੈਗੇ ਸੀ, ਮੌਜੂਦ ਨਹੀਂ ਸੀ। ਗੱਡੀਆਂ ਭੰਨ ਗਈਆਂ ਨਜਾਇਜ਼ ਇਹ ਇੱਕ ਸਾਈਡ ਸਾਡਾ ਇੱਧਰ ਰੌਲਾ ਹੀ ਨਹੀਂ। ਦੇਖੋ ਕਿੱਧਰ ਸਾਈਡ ਤੇ ਗੱਡੀਆਂ ਸਾਰੀਆਂ ਖੜੀਆਂ ਨੇ ਜੀ, ਗੱਡੀਆਂ ਤੋੜ ਦਿੱਤੀਆਂ ਗਈਆਂ।
ਬਿਲਕੁਲ ਜੀ, ਨੌਜਵਾਨਾਂ ਵਿੱਚ ਜੇਕਰ ਸਵੇਰ ਦੀ ਗੱਲ ਕਰ ਲਈ ਤਾਂ ਉਤਸ਼ਾਹ ਪੂਰਾ ਸੀ, ਪਰ ਦੁਪਹਿਰ ਹੁੰਦਿਆਂ ਹੁੰਦਿਆਂ ਹੀ ਇੱਕ ਵਾਰਦਾਤ ਵਾਪਰ ਜਾਂਦੀ।
ਸਾਡਾ ਇਸ ਤਰ੍ਹਾਂ ਦੇਖੋ, ਅਸੀਂ ਤਾਂ ਇੱਥੇ ਹੈ ਹੀ ਨਹੀਂ, ਲੜਾਈ ਝਗੜੇ ਵਾਲੀ ਗੱਲ ਹੀ ਨਹੀਂ। ਸਾਡਾ ਨਜਾਇਜ਼ ਗੱਡੀਆਂ ਤੋੜੀਆਂ ਗਈਆਂ, ਦੇਖ ਲਓ ਤੁਸੀਂ ਆਪ ਮੌਕੇ ਤੇ ਲਾਈਵ ਦੇਖੋ ਇੱਧਰ ਹਾਲ ਕੀ ਕਰਦੇ ਤੇ ਗੱਡੀਆਂ ਦਾ। ਠੀਕ ਹੈ ਵੀ ਆ ਸਾਨੂੰ ਦੱਸਿਆ ਗਿਆ ਗੱਡੀਆਂ ਤੋੜ ਰਹੇ ਨੇ ਇਸ ਤਰ੍ਹਾਂ ਵੀ ਸਾਡੇ ਨਾਲ ਕੋਈ ਰੰਜਿਸ਼ ਹੋਵੇ ਫਿਰ ਤਾਂ ਸਾਨੂੰ ਦੱਸਣ ਵੀ, ਸਾਡੀ ਰੰਜਿਸ਼ ਵੀ ਕਿਸੇ ਨਾਲ ਨਹੀਂ ਹੈਗੀ, ਅਸੀਂ ਤਾਂ ਆਪਦਾ ਮੰਗ ਪੱਤਰ ਭਰਨ ਆਏ ਹੋਏ ਜੀ।
ਬਿਲਕੁਲ ਜੀ, ਆਦਾ ਨੋਮੀਨੇਸ਼ਨ ਭਰਨ ਆਏ ਸੀ, ਪਰ ਇਸ ਦੇ ਵਿੱਚ ਹੀ ਸਾਡੀਆਂ ਗੱਡੀਆਂ ਤੋੜ ਦਿੱਤੀਆਂ ਜਾਂਦੀਆਂ ਨੇ। ਇਹ ਨੌਜਵਾਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਅੰਦਰ ਨੋਮੀਨੇਸ਼ਨ ਕਰ ਰਹੇ ਸੀ, ਪਰ ਬਾਹਰ ਜਿਹੜੀ ਗੱਡੀਆਂ ਦੀ ਭੰਨ ਤੋੜ ਕੀਤੀ ਗਈ ਅਤੇ ਵੱਡੀ ਗਿਣਤੀ 'ਚ ਗੱਡੀਆਂ ਤੋੜੀਆਂ ਗਈਆਂ। ਕੀ ਨਾਮ ਹੈ ਜੀ ਤੁਹਾਡਾ ਤੇ ਗੱਡੀ ਤੁਹਾਡੀ ਸੀ ਤੋੜੀ ਗਈ?
ਮੇਰਾ ਨਾਮ ਜੀ ਬਿੱਟੂ ਦਰੋਗਾ, ਪਿੰਡ ਮੇਰਾ ਦਰੋਗਾ ਹੈ। ਅਸੀਂ ਅੱਜ ਇੱਥੇ ਨਾਮਜ਼ਦਗੀ ਫਾਈਲ ਭਰਨ ਆਏ ਸੀ ਸਰਪੰਚੀ ਔਰ ਮੈਂਬਰੀ ਦੀਆਂ। ਅਸੀਂ ਤਾਂ ਅੰਦਰ ਬਿਲਕੁਲ ਐਂਟਰੀ ਹੋ ਗਏ, ਸਾਨੂੰ ਨਹੀਂ ਪਤਾ ਬਾਹਰ ਜਿਹੜੀ ਗੁੰਡਾਗਰਦੀ ਦਾ ਨੰਗਾ ਨਾਚ ਤੇ ਨੱਚਿਆ। ਤੇ ਵੇਖੋ ਆਹ ਸਾਡੀ ਗੱਡੀਆਂ ਦਾ ਬਿਨਾਂ ਗੱਲ ਤੋਂ ਨੁਕਸਾਨ ਕਰ ਗਏ। ਜੇ ਤੁਹਾਡੀ ਕੋਈ ਪਾਰਟੀ ਬਾਜੀ ਹੈਗੀ ਤਾਂ ਆਦੀ ਪਿੰਡ ਵਿੱਚ ਕੱਢਣੀ, ਤੁਸੀਂ ਇੱਥੇ ਆ ਕੇ ਕਿਉਂ ਨੁਕਸਾਨ ਕੀਤਾ? ਕੱਲੀ ਮੇਰੀ ਗੱਡੀ ਤੇ ਨਹੀਂ ਕੀਤਾ, ਘੱਟੋ ਘੱਟ ਵੀ ਇੱਥੇ ਮੇਰੇ ਹਿਸਾਬ ਨਾਲ 20 ਤੋਂ 22 ਗੱਡੀਆਂ ਦਾ ਨੁਕਸਾਨ ਕੀਤਾ ਗਿਆ ਹੈ। ਵੀ ਇਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਜੇ ਤੁਹਾਡੀਆਂ ਕੋਈ ਪਾਰਟੀਆਂ ਬਾਜ਼ੀਆਂ ਸੀ, ਜੇ ਕੋਈ ਕਿਸੇ ਤਰ੍ਹਾਂ ਦਾ ਕੋਈ ਮਤਲਬ ਹੈਗਾ, ਤੁਸੀਂ ਪਿੰਡ 'ਚ ਕੱਢੋ, ਇੱਥੇ ਆ ਤੇ ਗੱਡੀਆਂ ਭੰਨਣ ਦਾ ਕੀ ਫਾਇਦਾ ਦੱਸੋ? ਤੇ ਮੈਂ ਸਰਕਾਰ ਨੂੰ ਵੀ ਇਹ ਕਹਿਣਾ, ਸਖਤ ਤੋਂ ਸਖਤ ਕਹਿਣਾ ਤੇ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ, ਇਹਨਾਂ ਗਲਤ ਅਨਸਰਾਂ ਤੇ ਬਿਲਕੁਲ ਜਿਹੜਾ ਪੂਰਾ ਤਰ੍ਹਾਂ ਦਾ ਸ਼ਿਕੰਜਾ ਕਸਿਆ ਜਾਵੇ ਤੇ ਇਹਨਾਂ ਦੇ ਬਣਦੀ ਕਾਰਵਾਈ ਕੀਤਾ ਜਾਵੇ ਤੇ ਸਾਨੂੰ ਜਿਹੜਾ ਸਾਡਾ ਜਿੰਨਾ ਵੀ ਨੁਕਸਾਨ ਹੋਇਆ ਹੈ ਤੇ ਸਾਨੂੰ ਉਹਦਾ ਹੱਕ ਦਵਾਇਆ ਜਾਵੇ।
ਸਰ, ਤੁਸੀਂ ਪਿੰਡੀ ਪਹੁੰਚੇ ਹੋ, ਅੱਜ ਗੱਡੀਆਂ ਤੋੜੀਆਂ ਗਈਆਂ ਲੋਕਾਂ ਵੱਲੋਂ, ਕੁਝ ਲੋਕਾਂ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਇਹ ਪਤਾ ਕਰ ਰਹੇ ਹਾਂ ਕਿ ਵਾਹਵਾ ਹੁੱਲੜਬਾਜ਼ੀ ਜੀ ਕਰਦੀ ਸੀ ਮੰਡੀਰ।
ਜੀ ਜੀ।
ਫਿਰ ਥੋੜ੍ਹੀ ਜਿਹੀ ਸਖਤੀ ਕੀਤੀ ਹੈ, ਉਹਦੇ ਕਰਕੇ ਦੌੜ ਧੂੜ 'ਚ ਹੋ ਸਕਦਾ ਇੱਕ ਦੇ ਵਿੱਚ ਵੱਜ ਕੇ ਕੋਈ ਗੱਡੀ ਗੁੱਡੀ ਦਾ ਸ਼ੀਸ਼ਾ ਮਾੜਾ ਮੋਟਾ ਸ਼ੀਸ਼ਾ ਟੁੱਟ ਗਿਆ ਵਾ।
ਜੀ ਸਰ। ਸਰ, ਕੋਈ ਕਾਰਵਾਈ ਇਹਨਾਂ ਖਿਲਾਫ ਪਤਾ ਲੱਗਿਆ ਕੋਈ ਕਿਹੜੇ ਲੋਕ ਸੀ ਇਹ?
ਉਹ SHO ਸਾਹਿਬ ਕਰ ਰਹੇ ਨੇ।
ਜੀ ਸਰ, ਕਿਸ ਤਰ੍ਹਾਂ ਦੀ ਕਾਰਵਾਈ ਸਰ ਇਹਨਾਂ ਲੋਕਾਂ ਦੇ ਖਿਲਾਫ ਹੋਏਗੀ?
ਜੋ ਬਣੂਗਾ ਕਾਨੂੰਨ ਅਨੁਸਾਰ ਜੋ ਐਕਸ਼ਨ ਬਣਦਾ ਉਹ ਲਵਾਂਗੇ।
ਜੀ, thank you.